ਸਾਡੇ ਨਾਲ ਜੁੜ ਕੇ ਹੁਣ ਤੁਸੀਂ ਵੀ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਹੀ ਆਪਣੇ ਰਿਸ਼ਤੇ ਦੀ ਐਡ ਦੇਣ ਲਈ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਤੁਹਾਡੇ ਰਿਸ਼ਤੇ ਦੀ ਐਡ ਪਾ ਦੇਵਾਂਗੇ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਸ਼ੇਰਗਿੱਲ। ਮੁੰਡੇ ਦੀ ਪੜ੍ਹਾਈ ਪਲੱਸ 2 ਤੇ ITI plumber ਕੀਤੀ ਹੋਈ ਆ। ਡੇਟ ਆਫ ਬਰਥ ਨਵੰਬਰ 1996। ਕੱਦ 5 ਫੁੱਟ 11 ਇੰਚ। ਮੁੰਡੇ ਕੋਲੇ ਜ਼ਮੀਨ ਦੇ 2 ਕਿੱਲੇ। ਪਿਤਾ ਫੌਜੀ ਸੂਬੇਦਾਰ ਰਿਟਾਇਰਡ। ਇੱਕ ਭੈਣ, ਉਹ ਕੈਨੇਡਾ ਵਿੱਚ PR ਨੇ। ਮੁੰਡੇ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਵਧੀਆ ਜੌਬ ਕਰਦਾ, ਚੰਗੀ ਸੈਲਰੀ। ਪੱਗ ਵਾਲਾ ਸੁੱਧ ਵੈਸ਼ਨੂੰ ਮੁੰਡਾ, ਫੈਮਿਲੀ ਅੰਮ੍ਰਿਤਧਾਰੀ। ਪਿੰਡ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ PR ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਮਾਲਵਾ ਏਰੀਏ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।